ਇਰਾਦਾ ਹੁਣ ਜਿਹੜੇ ਹਿਸਾਬ ਨਾਲ ਸੁੱਖ ਹੋਣੀ ਹੋਏ ਆ, ਇਹਨਾਂ ਨੂੰ ਕਹਿ ਕੇ ਪੱਬੇ ਨਾਲ ਸਾਰਿਆਂ ਨੂੰ ਘਾਹ ਹੀ ਵਢਾਇਆ ਕਰਾਂ ਮੈਂ ਨਾ। ਇਹਨਾਂ ਨੂੰ ਕਹਿ ਕੇ ਤੁਸੀਂ ਆਉਂਦਿਆਂ ਨੂੰ ਘੋੜੀਆਂ ਨੂੰ ਘਾਹ ਵੱਢ ਦੋ, ਹੋਰ ਭੈਣ ਚੋਦ ਕੀ ਕਰਨ ਦੇ ਅੱਗੇ। ਕਮੈਂਟਾਂ 'ਚ ਤੇ ਬੜਾ ਇਹਨਾਂ ਨੂੰ ਪ੍ਰਸ਼ਾਦ ਦਿੰਦੇ ਲੋਕੀ।
ਬਾਬਾ ਦੋ ਦਿਨ ਕਮੈਂਟ ਬੁਲਾਓ ਨਹੀਂ ਬਣਾਣਾ ਭਾਈ।
ਨਹੀਂ, ਬਲੌਗ ਦੀ ਨਹੀਂ ਚੱਕਰ, ਉਹ ਤੁਹਾਨੂੰ ਦੂਜੇ ਲਾਈਵ 'ਚ ਹੀ ਮਿਲਦੇ ਆ ਗੱਫੇ।
ਹੁਣ ਵੀ ਪੀਲੀ
ਮੇਰਾ ਤਾਂ ਦੋ ਤਿੰਨ ਦਾਤਰੀਆਂ ਨਵੀਆਂ ਲਿਆ ਕੇ ਰੱਖਦਾ, ਤੁਹਾਨੂੰ ਹਾਲ ਤੋਂ ਬਾਅਦ ਚ ਘਲਾ ਦਿਆ ਕਰਦਾ ਤੇ ਜਾਓ ਵੱਢੋ ਜਾ ਕੇ ਪੱਠੇ ਵੱਢੋ।
ਹਾਂਜੀ, ਪੀਲੀ ਦੀ ਬਾਈ ਤਰੀਕ ਨੂੰ ਨਹੀਂ ਪੀਲੀ ਐ ਤੇ ਪੀਲੀ ਯਾਰ ਮੈਂ
ਹਾਂ, ਮੈਨੂੰ ਇੰਨਾ ਨਹੀਂ ਪਤਾ ਕਿੰਨੀ ਤਰੀਕ ਨੂੰ।
ਕੇਕ ਕੱਟਿਆ ਮੇਰਾ ਚੇਤਾ ਤੁਹਾਨੂੰ ਨਹੀਂ?
ਚੰਗਾ, ਕੇਕ ਤੇ ਕੱਟਣਾ ਹੀ ਬਾਅਦ ਵਿੱਚ ਚੱਲੀ ਗਿਆ।
ਕੱਲ ਮੋਟਾ ਮੈਨੂੰ ਭਲਾ ਕੀ ਕਹਿੰਦਾ, ਭਲਵਾਨਾ ਅੱਜ ਬਾਡੀ ਬੜੀ ਸੈੱਟ ਈ। ਮੈਂ ਬੱਲੇ ਜਵਾਨਾ ਸ਼ਾਬਾਸ਼ ਏ ਤੇਰੇ, ਮੈਂ ਕਿਹਾ ਅੱਜ ਖੁਸ਼ ਕੀਤਾ ਈ।
ਬੋਡੀ ਸੈੱਟ ਆ ਪਰ।
ਉਹਨੇ ਲੱਤੋਂ ਫੜ ਕੇ ਬਾਹਰ ਮਾਰਿਆ ਤੇ ਮੁੜ ਕੇ ਭਲਵਾਨ ਹੋਣੀ ਸੈੱਟ ਹੀ ਰਹੇ ਗੱਲਾਂ। ਬਾ ਬਾਡੀ ਕੱਲੀ ਸੈੱਟ ਰਹੀ, ਉਹ ਤੋਂ ਬਾਅਦ ਚ ਲੱਭਾ ਹੀ ਨਹੀਂ ਮੈਨੂੰ ਕਿੱਥੇ ਗਿਆ।